ਜੋ ਤੁਹਾਡੇ ਮਨ ਜਾਂ ਅਧੂਰੇ ਚਾਅ ਹਨ, ਸੁਪਨੇ ਹਨ, ਅਹਿਸਾਸ ਹਨ, ਉਹਨਾਂ ਨੂੰ ਅੱਜ ਹੀ ਜੀ ਲਵੋ। ਤੁਹਾਨੂੰ ਸ਼ਾਇਦ ਇਹ ਵੀ ਨਹੀਂ ਪਤਾ, ਹੋ ਸਕਦਾ ਤੁਸੀਂ ਵੀ ਖੁਦਕੁਸ਼ੀ ਵੱਲ ਵੱਧ ਰਹੇ ਹੋ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਅਸੀਂ ਇੱਕ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਆਪ ਜੀ ਨੂੰ ਪਿਛਲੀ ਕਹਾਣੀ ਪਸੰਦ ਆਈ ਹੋਵੇਗੀ। ਇਸ ਕਹਾਣੀ ਨੂੰ ਵੀ ਵੱਧ ਤੋਂ ਵੱਧ ਪਿਆਰ ਸਤਿਕਾਰ ਬਖਸ਼ਣਾ, ਵੀਡੀਓ ਨੂੰ ਐਂਡ ਤੱਕ ਦੇਖਣਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਖੁਦਕੁਸ਼ੀ ਦੀ। ਖੁਦਕੁਸ਼ੀ ਕਦੇ ਇੱਕ ਦਿਨ ਜਾਂ ਇੱਕ ਪਲ ਦੇ ਵਿੱਚ ਨਹੀਂ ਹੁੰਦੀ। ਖੁਦਕੁਸ਼ੀ ਤੋਂ ਪਹਿਲਾਂ ਕਿੰਨਾ ਹੀ ਸਮਾਂ ਆਪਣੇ ਅੰਦਰ ਹੀ ਢੇਰ ਸਾਰੀਆਂ ਖੁਆਇਸ਼ਾਂ ਨੂੰ ਦੱਬ ਲਿਆ ਜਾਂਦਾ ਹੈ, ਦੰਦਾਂ ਹੇਠ ਜੀਭ ਦੇ ਕੇ ਤੇ ਬੁੱਲ੍ਹਾਂ ਨੂੰ ਘੁੱਟ ਕੇ ਬੰਦ ਕਰ ਲਿਆ ਜਾਂਦਾ ਹੈ। ਕਿਸੇ ਦੇ ਮਰਨ ਤੋਂ ਪਹਿਲਾਂ ਕਿੰਨੇ ਹੀ ਚਾਅ ਉਸਦੇ ਅੰਦਰ ਮਰਦੇ ਹਨ, ਤੁਹਾਨੂੰ ਸ਼ਾਇਦ ਨਹੀਂ ਪਤਾ। ਤੁਹਾਨੂੰ ਸ਼ਾਇਦ ਇਹ ਵੀ ਨਹੀਂ ਪਤਾ, ਹੋ ਸਕਦਾ ਤੁਸੀਂ ਵੀ ਖੁਦਕੁਸ਼ੀ ਵੱਲ ਵੱਧ ਰਹੇ ਹੋ। ਇਸ ਲਈ ਆਪਣੇ ਦੰਦਾਂ ਥੱਲੇ ਜੀਭ ਦੇ ਕੇ ਸਭ ਕੁਝ ਸਹਿਣਾ ਬੰਦ ਕਰ ਦੇਵੋ। ਮਨ, ਦਿਮਾਗ ਤੇ ਦਿਲ ਜਾਂ ਜੋ ਭਾਰ ਹਨ, ਉਹ ਸਭ ਬੋਲ ਛੱਡੋ ਜਾਂ ਗਾ ਕੇ ਛੱਡੋ ਜਾਂ ਲਿਖ ਕੇ ਛੱਡੋ, ਭਾਵੇਂ ਉੱਚੀ ਬੋਲ ਕੇ ਭਾਵੇਂ ਰੋ ਕੇ ਬੋਲੋ। ਜੋ ਤੁਹਾਡੇ ਮਨ ਜਾਂ ਅਧੂਰੇ ਚਾਅ ਹਨ, ਸੁਪਨੇ ਹਨ, ਅਹਿਸਾਸ ਹਨ, ਉਹਨਾਂ ਨੂੰ ਅੱਜ ਹੀ ਜੀ ਲਵੋ। ਆਪਣੀਆਂ ਖੁਆਇਸ਼ਾਂ ਨੂੰ, ਆਪਣੇ ਸ਼ੌਂਕ ਭੁੱਬਲ ਦੇ ਹੇਠਾਂ ਨਾ ਦੱਬੋ, ਉਹਨਾਂ ਨੂੰ ਸੇਕ ਦੇ ਕੇ ਮਘਾਓ ਤੇ ਉਹਨਾਂ ਨੂੰ ਜੀਵਾਓ। ਸੱਚ ਆਪਣੀ ਜ਼ਿੰਦਗੀ ਦੇ ਚਾਅ ਹੌਲੀ-ਹੌਲੀ ਖੋਰ ਕੇ ਬੁਢਾਪੇ ਵੱਲ ਵੱਧ ਕੇ ਮੌਤ ਦੀ ਉਡੀਕ ਵੀ ਇੱਕ ਖੁਦਕੁਸ਼ੀ ਹੈ। ਹੌਲੀ-ਹੌਲੀ ਕੀਤੀ ਕੁਦਰਤੀ ਤਰੀਕੇ ਦੇ ਨਾਲ ਖੁਦਕੁਸ਼ੀ, ਕੋਈ ਇੱਕ ਖੁਆਬ, ਕੋਈ ਇੱਕ ਇਨਸਾਨ ਟੁੱਟ ਜਾਣ ਨਾਲ ਜ਼ਿੰਦਗੀ ਟੁੱਟਦੀ ਨਹੀਂ, ਜ਼ਿੰਦਗੀ ਰੁਕਦੀ ਨਹੀਂ। ਕਿਸੇ ਹੋਰ ਦੀ ਨਹੀਂ ਰੁਕੀ, ਤੁਹਾਡੀ ਕਿਉਂ ਰੁਕੇਗੀ? ਇਸ ਸੋਚ ਨੂੰ ਮਨ ਦੇ ਵਿੱਚੋਂ ਕੱਢ ਦਿਓ ਕਿ ਰੱਬ ਨੇ ਤੁਹਾਡੇ ਜੋਗਾ ਕੋਈ ਇੱਕੋ ਇਨਸਾਨ ਬਣਾਇਆ ਸੀ ਜਾਂ ਕੋਈ ਇੱਕੋ ਕੰਮ ਸੋਚਿਆ ਸੀ। ਜਿੰਨਾ ਚਿਰ ਤੁਸੀਂ ਇਸ ਭੁਲੇਖੇ ਚੋਂ ਬਾਹਰ ਨਹੀਂ ਆਉਂਦੇ, ਤੁਹਾਡੇ ਮਨ ਦੇ ਵਿੱਚੋਂ ਵਾਰ-ਵਾਰ ਉਗਦਾ ਰਹੇਗਾ। ਇਸ ਸੋਚ ਨੂੰ ਕੱਢ ਦਿਓ। ਇਸ ਦੁਨੀਆ 'ਚ ਜੋ ਵੀ ਤੁਸੀਂ ਆਪਣੇ ਜਿਉਣ ਲਈ ਕਰਦੇ ਹੋ, ਉਹ ਗਲਤ ਨਹੀਂ ਹੈ, ਬਸ ਕਿਸੇ ਹੋਰ ਨੂੰ ਨਾ ਤੋੜੋ। ਜੇ ਗਲਤੀ ਨਾਲ ਟੁੱਟ ਗਿਆ ਤਾਂ ਉਸ ਨੂੰ ਜੋੜਨ ਦੀ ਕੋਸ਼ਿਸ਼ ਕਰੋ।
ਟੁੱਟਿਆ ਮਿਲਦਾ ਤਾਂ ਉਹਦਾ ਸਾਥ ਦਿਓ, ਉਸ ਨੂੰ ਹੋਰ ਨਾ ਤੋੜੋ। ਸਭ ਤੋਂ ਵੱਡੀ ਗੱਲ, ਕਿਸੇ ਦੀ ਕਮਜ਼ੋਰੀ ਦਾ, ਕਿਸੇ ਦੇ ਦੁੱਖ ਦਾ, ਕਿਸੇ ਦੀ ਅਸਫਲਤਾ ਦਾ, ਕਿਸੇ ਨੂੰ ਮਿਲੇ ਧੋਖੇ ਦਾ ਮਜ਼ਾਕ ਨਾ ਉਡਾਓ। ਤੁਹਾਡੇ ਮਜ਼ਾਕ ਦਾ ਇੱਕ ਪਰਸੈਂਟ ਹਿੱਸਾ ਉਹਦੇ ਖਤਮ ਹੋ ਚੁੱਕੇ ਸਬਰ ਨੂੰ ਆਖਰੀ ਝਟਕਾ ਦੇ ਸਕਦਾ ਹੈ ਤੇ ਨਿੱਕਾ ਜਿਹਾ ਹੌਸਲਾ ਉਸ ਨੂੰ ਜਿਉਣ ਦੀ ਨਵੀਂ ਕਿਰਨ ਦੇ ਸਕਦਾ ਹੈ। ਹਮੇਸ਼ਾ ਮਨ ਦੇ ਵਿੱਚ ਯਾਦ ਰੱਖੋ ਕਿ ਤੁਸੀਂ ਜਿਵੇਂ ਦੇ ਹੋ ਉਵੇਂ ਦੇ ਬਣ ਕੇ ਜਾਓਗੇ, ਸੋਚੋਗੇ। ਕਮਜ਼ੋਰ ਹੋ ਤਾਂ ਕਮਜ਼ੋਰ ਸੋਚੋਗੇ, ਮਜ਼ਬੂਤ ਹੋ ਤਾਂ ਮਜ਼ਬੂਤ ਸੋਚੋਗੇ। ਜਿਉਣ ਲੱਗੇ ਦੁਨੀਆ ਦੀ ਪਰਵਾਹ ਨਾ ਕਰੋ। ਜੇ ਮਰਨ ਦਾ ਸੋਚ ਸਕਦੇ ਹੋ ਦੁਨੀਆ ਨੂੰ ਭੁੱਲ ਕੇ, ਆਪਣਿਆਂ ਨੂੰ ਭੁੱਲ ਕੇ, ਫਿਰ ਜਿਉਣ ਲੱਗੇ ਕਿਉਂ ਸੋਚਦੇ ਹੋ? ਆਪਣੇ ਖਿਆਲਾਂ ਦੇ ਵੇਗ ਨੂੰ ਵਧਾਓ, ਉਹ ਜਿੱਥੇ ਤੱਕ ਪਹੁੰਚਦੇ ਹਨ ਜਾਣ ਦਿਓ। ਤਨ ਤੇ ਮਨ ਨੂੰ ਸੰਤੁਸ਼ਟ ਰੱਖੋ, ਸਰੀਰ ਦੀ ਭੁੱਖ ਪਿਆਸ ਦਾ ਖਿਆਲ ਰੱਖੋ। ਜਿੰਨੀ ਵਧੀਆ ਖੁਰਾਕ ਖਾ ਸਕਦੇ ਹੋ, ਜੋ ਵਧੀਆ ਪਹਿਨ ਸਕਦੇ ਹੋ, ਜੋ ਵਧੀਆ ਪੜ੍ਹ ਸਕਦੇ ਹੋ, ਕਿਸੇ ਹੋਰ ਨੂੰ ਖੁਸ਼ ਕਰਨ ਲਈ ਨਹੀਂ, ਖੁਦ ਨੂੰ ਖੁਸ਼ ਕਰਨ ਲਈ। ਤੁਹਾਡੇ ਤੋਂ ਜੇ ਤੁਹਾਡਾ ਆਪਣਾ ਨਹੀਂ ਖੁਸ਼ ਹੋਇਆ ਤਾਂ ਕਿਸੇ ਨੂੰ ਕੀ ਖੁਸ਼ ਕਰੋਗੇ? ਕਿਸੇ ਦੀ ਜ਼ਿੰਦਗੀ ਨਾਲ ਪਹਿਲਾਂ ਆਪਣੀ ਖੁਸ਼ੀ ਨੂੰ ਪਹਿਲ ਦੇਵੋ। ਮੰਜ਼ਿਲ ਮਿਲੇ ਨਾ ਮਿਲੇ ਪਰਵਾਹ ਨਾ ਕਰੋ, ਸਫ਼ਰ ਦਾ ਆਨੰਦ ਲਵੋ। ਸਫ਼ਰ ਮੰਜ਼ਿਲ ਵੱਧ ਆਨੰਦਦਾਇਕ ਹੁੰਦਾ ਹੈ। ਜ਼ਿੰਦਗੀ ਤੋਂ ਖੂਬਸੂਰਤ ਸਫ਼ਰ ਤੁਹਾਨੂੰ ਹੋਰ ਕਿਹੜਾ ਮਿਲ ਸਕਦਾ? ਇਸ ਨੂੰ ਰੱਜ ਕੇ ਹੰਢਾ ਕੇ ਮਾਣੋ। ਜੋ ਕੁਝ ਤੁਹਾਡੇ ਕੋਲ ਹੈ ਉਸ ਨੂੰ ਕੀ ਅੱਗਿਓਂ ਹੋਰ ਕੁਝ ਮਿਲੇਗਾ? ਜ਼ਰੂਰ, ਜੇ ਇਹ ਸਮਝ ਆਈ ਕਿ ਜਿਉਣਾ ਕਿਵੇਂ ਹੈ। ਮਰਨ ਤੋਂ ਪਹਿਲਾਂ ਜਿਉਣ ਦਾ ਸੋਚੋ। ਜ਼ਿੰਦਗੀ ਬਹੁਤ ਖੂਬਸੂਰਤ ਹੈ। ਸੋ ਮੇਰੇ ਦੋਸਤੋ, ਸਿਰਫ ਦੇਖਣ ਵਾਲਾ ਚਸ਼ਮਾ ਚਾਹੀਦਾ ਹੈ। ਜੇ ਪਾਣੀ ਦੇ ਬੁਲਬੁਲੇ ਤੁਹਾਨੂੰ ਸੱਤ ਰੰਗੀ ਪੀਂਘ ਨਾ ਦਿਖਾਉਣ ਤਾਂ ਸ਼ਾਇਦ ਤੁਸੀਂ ਇਹੋ ਮੰਨਦੇ ਹੋ ਕਿ ਰੌਸ਼ਨੀ ਸਿਰਫ ਸਫੇਦ ਹੁੰਦੀ ਹੈ, ਪਰ ਜੇ ਬੁਲਬੁਲੇ ਸੱਤ ਰੰਗ ਦਿਖਾ ਸਕਦੇ ਹਨ ਤਾਂ ਕੁਝ ਹੋਰ ਇਸ ਰੌਸ਼ਨੀ ਦੇ ਵਿੱਚ ਸੱਤ ਨਹੀਂ, ਸੱਤ ਲੱਖ ਰੰਗ ਪੈਦਾ ਕਰ ਸਕਦਾ ਹੈ। ਇਵੇਂ ਤੁਹਾਡੀ ਜ਼ਿੰਦਗੀ ਦੀ ਖੂਬਸੂਰਤੀ ਹੈ ਜਿਸ 'ਚ ਤੁਸੀਂ ਲੱਖਾਂ ਨਵੇਂ ਰੰਗ ਪੈਦਾ ਕਰ ਸਕਦੇ ਹੋ, ਲੱਖਾਂ ਨਵੀਆਂ ਉਮੀਦਾਂ ਪੈਦਾ ਕਰ ਸਕਦੇ ਹੋ, ਲੱਖਾਂ ਨਵੀਆਂ ਕਿਰਨਾਂ ਪੈਦਾ ਕਰ ਸਕਦੇ ਹੋ। ਇਸ ਲਈ ਸਾਨੂੰ ਮੌਤ ਨੂੰ ਭੁਲਾ ਕੇ ਜ਼ਿੰਦਗੀ ਜਿਹੜੀ ਜਿਉਣਾ ਚਾਹੀਦਾ ਹੈ। ਜ਼ਿੰਦਗੀ ਜਿਉਣ ਦੇ ਲਈ ਸਾਨੂੰ ਆਪਣਾ ਮਨ ਮਜ਼ਬੂਤ ਰੱਖਣਾ ਪੈਂਦਾ ਹੈ। ਖੁਸ਼ ਰਹੋ, ਆਨੰਦ ਮਾਣੋ, ਜ਼ਿੰਦਗੀ ਜਿੰਦਾਬਾਦ। ਧੰਨਵਾਦ।